ਇਸ ਵੇਲੇ ਅਸੀਂ ਖੜੇ ਹਾਂ ਜਲਾਲਾਬਾਦ ਦੇ D.A.V ਕਾਲਜ਼ ਦੇ ਵਿੱਚ, ਜਿੱਥੇ ਅੱਜ ਲੋਹੜੀ ਦਾ ਜਿਹੜਾ ਤਿਉਹਾਰ ਹੈ ਉਹ ਮਨਾਇਆ ਜਾ ਰਿਹਾ।
ਦੇ ਵਿੱਚੋਂ ਅੱਜ ਲੋਹੜੀ ਦਾ ਤਿਉਹਾਰ ਹੈ ਜਿਹੜਾ ਅਸੀਂ ਮਨਾਇਆ ਹੈ, ਜਿਹਦੇ ਵਿੱਚ ਕਾਲਜ ਦੇ ਸਾਰੇ ਬੱਚੇ ਪਾਰਟਿਸਿਪੇਟ ਕਰ ਰਹੇ ਨੇ। ਸਾਡਾ ਸਾਰਾ ਸਟਾਫ ਤੇ ਸਾਡੀ ਲੋਕਲ ਮੈਨੇਜਿੰਗ ਕਮੇਟੀ ਵੱਲੋਂ ਸਾਡੇ ਜਿਹੜੇ ਪ੍ਰੈਜ਼ੀਡੈਂਟ ਸਰ ਨੇ ਸਰਦਾਰ ਇੰਦਰਜੀਤ ਸਿੰਘ ਮਦਾਨ ਜੀ, ਉਹ ਵੀ ਆਏ ਸੀ। ਉਹਨਾਂ ਨੇ ਹੀ ਆ ਕੇ ਲੋਹੜੀ ਦਾ ਜਿਹੜੀ ਸ਼ੁਰੂਆਤ ਕੀਤੀ।
ਜੀ, ਅੱਜ ਸਾਡੇ ਕਾਲਜ ਗਿਆਨੀ ਗੁਰਬਖਸ਼ ਸਿੰਘ D.A.V ਕਾਲਜ਼ ਦੇ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਗਿਆ।
ਤੇ ਕਾਲਜ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਧੂਮਧਾਮ ਨਾਲ ਲੋਹੜੀ ਮਨਾਈ ਜਾ ਰਹੀ ਹੈ। ਲੋਹੜੀ ਤੋਂ ਇਲਾਵਾ ਹੋਰ ਵੀ ਕਈ ਤਿਉਹਾਰ ਮਨਾਏ ਜਾ ਰਹੇ ਨੇ, ਮਤਲਬ ਹਰ ਸਾਲ ਮਨਾਏ ਜਾਂਦੇ ਨੇ।
ਪ੍ਰਬੰਧ ਕੀਤਾ ਗਿਆ?
ਬਹੁਤ ਵਧੀਆ ਜੀ, ਅਸੀਂ ਦੋਵੇਂ ਭਰਾ ਨੱਚੇ ਵੀ ਬਹੁਤ ਵਧੀਆ, ਸਾਰਾ ਇੰਜੋਇਮੈਂਟ ਵਧੀਆ ਹੋਇਆ, ਬਹੁਤ ਵਧੀਆ ਹੋਇਆ।
ਆਉਂਦੀਆਂ ਨੇ ਲੋਹੜੀਆਂ, ਮਨਾਉਂਦੀਆਂ ਨੇ ਜੋੜੀਆਂ, ਭੈਣਾਂ ਪਈਆਂ ਗਾਉਂਦੀਆਂ ਭਰਾਵਾਂ ਦੀਆਂ ਘੋੜੀਆਂ, ਜੋੜੀਆਂ ਦੇ ਸ਼ਗਨ ਮਨਾ।
ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ।
Azz News24 ਚੈਨਲ ਤੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਵਿੰਦਰ ਬੋਪਾਰਾ। ਇਸ ਵੇਲੇ ਅਸੀਂ ਖੜੇ ਹਾਂ ਜਲਾਲਾਬਾਦ ਦੇ D.A.V ਕਾਲਜ਼ ਦੇ ਵਿੱਚ, ਜਿੱਥੇ ਅੱਜ ਲੋਹੜੀ ਦਾ ਜਿਹੜਾ ਤਿਉਹਾਰ ਹੈ ਉਹ ਮਨਾਇਆ ਜਾ ਰਿਹਾ। ਸਮੂਹ ਸਟੂਡੈਂਟ ਨੇ ਜਿਹੜੇ ਕਾਲਜ ਦੇ ਅਤੇ ਸਮੂਹ ਸਟਾਫ ਹੈ, ਉਹਨਾਂ ਸਾਰਿਆਂ ਦੇ ਵੱਲੋਂ ਰਲ ਮਿਲ ਕੇ ਇੱਥੇ ਲੋਹੜੀ ਬਾਲੀ ਗਈ ਹੈ ਤੇ ਨਾਲ ਹੀ ਨੱਚ ਟੱਪ ਕੇ ਜਿਹੜਾ ਲੋਹੜੀ ਦਾ ਤਿਉਹਾਰ ਹੈ ਜਿਹੜਾ ਉਹ ਮਨਾਇਆ ਜਾ ਰਿਹਾ, ਕਿਉਂਕਿ ਅਕਸਰ ਹੀ ਪੰਜਾਬ ਦੇ ਅੰਦਰ ਪੰਜਾਬੀ ਕਲਚਰ ਨੂੰ ਪ੍ਰਮੋਟ ਕਰਦਿਆਂ ਹੋਇਆਂ ਕੋਈ ਵੀ ਤਿਉਹਾਰ ਆਉਂਦਾ ਹੈ ਤਾਂ ਪੰਜਾਬ ਦੇ ਲੋਕ ਨੇ ਜਿਹੜੇ ਵੱਧ ਚੜ੍ਹ ਕੇ ਉਸ ਤਿਉਹਾਰ ਦਾ ਜਿਹੜਾ ਆਨੰਦ ਮਾਣਦੇ ਨੇ। ਇਸੇ ਤਰ੍ਹਾਂ ਹੀ ਆਨੰਦ D.AV ਕਾਲਜ਼ ਦੇ ਵਿੱਚ ਸਟਾਫ ਅਤੇ ਸਟੂਡੈਂਟਾਂ ਦੇ ਵੱਲੋਂ ਮਾਣਿਆ ਜਾ ਰਿਹਾ। ਗੱਲਬਾਤ ਕਰ ਲੈਂਦੇ ਆ ਕਾਲਜ ਦੀ ਮੈਨੇਜਮੈਂਟ ਦੇ ਨਾਲ ਕਿ ਕਿਹੋ ਜਿਹਾ ਪ੍ਰਬੰਧ ਕੀਤਾ ਗਿਆ।
महान संत ज्ञानी गुरबख्श सिंह जी की छत्र छाया में लोहड़ी का पर्व हम कॉलेज में पूरे धूमधाम से मना रहे हैं।
जी, कैसा प्रबंध किया आपने?
प्रबंध तो आपके सामने ही है।
ਜੀ।
ਤੇ ਸਾਡੇ ਚੇਅਰਮੈਨ ਸਾਹਿਬ सरदार इंद्रजीत सिंह मदान, इन्होंने लोहड़ी की मतलब शुरुआत की थी, लोहड़ी पर में अग्नि प्रज्वलित की और सारे बच्चों को बधाइयाँ दी।
ਜੀ।
हर साल की तरह लोहड़ी का पर्व पूरे धूमधाम से मनाया गया और मैं पूरे जलालाबाद वासियों को, कॉलेज के विद्यार्थियों को लोहड़ी पर्व की बधाई देता हूँ।
ਅੱਜ ਕਾਲਜ ਦੇ ਵਿੱਚ ਲੋਹੜੀ ਮਨਾਈ ਜਾ ਰਹੀ ਹੈ, ਕਿਵੇਂ ਦੇ ਪ੍ਰਬੰਧ ਕੀਤੇ ਗਏ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਸਾਡਾ ਇਹ ਕਾਲਜ ਸਾਡਾ ਇੱਕ ਪਰਿਵਾਰ ਦੀ ਤਰ੍ਹਾਂ ਹੈਗਾ। ਗਿਆਨੀ ਜੀ ਦੀ ਕਿਰਪਾ ਦੇ ਨਾਲ ਇਹ ਕਾਲਜ ਸਜਿਆ ਹੈਗਾ ਤੇ ਸ਼ਹਿਰ ਦੇ ਵਿੱਚ ਮੇਰਾ ਖਿਆਲ ਹੈ ਕਿ ਕਾਲਜ ਦੇ ਵਿੱਚ ਜੋ ਕਰੀਮ ਬੱਚਿਆਂ ਦੀ ਇੱਥੇ ਐਕਟ ਕਰਦੀ ਹੈ, ਮੈਂ ਐਜ਼ ਬੀਇੰਗ ਚੇਅਰਮੈਨ ਹਮੇਸ਼ਾ ਦੇਖਦਾ ਕਿ ਇੰਨਾ ਡਿਸਿਪਲਿਨਡ ਤੇ ਇੰਨਾ ਵਧੀਆ ਗਿਆਨੀ ਜੀ ਦੀ ਕਿਰਪਾ ਨਾਲ ਇਹ ਚੱਲ ਰਿਹਾ ਹੈ। ਚਾਹੇ ਉਹ ਸਾਡੇ ਬਜ਼ੁਰਗ ਸਰਦਾਰ ਜਗੀਰ ਸਿੰਘ, ਮਹੰਤ ਕਰਤਾਰ ਸਿੰਘ, CBI director Joginder Singh, ਸਾਰਿਆਂ ਨੇ ਇੱਥੇ ਵਿਚਰਦੇ ਰਹੇ ਨੇ ਔਰ ਸਾਰਿਆਂ ਦਾ ਇਹਦੇ ਤੇ ਇਸ ਕਾਲਜ ਤੇ ਆਸ਼ੀਰਵਾਦ ਹੈਗਾ। ਔਰ ਇਹ ਲੋਹੜੀ ਦੇ ਵਿੱਚ ਤੁਸੀਂ ਆਪ ਹੀ ਦੇਖਿਆ, ਇੱਥੇ ਬਹੁਤ ਅੱਛਾ ਮਾਹੌਲ ਹੈਗਾ ਬੱਚਿਆਂ ਦਾ, ਬੱਚੇ ਖੁਸ਼ੀ ਮਨਾ ਰਹੇ ਨੇ।
ਐਜੂਕੇਸ਼ਨ ਸਫੀਅਰ ਤੇ ਵੀ ਬੜਾ ਅੱਛਾ ਚੱਲਦਾ ਹੈ, ਸਪੋਰਟਸ ਵਿੱਚ ਵੀ ਅੱਛਾ ਚੱਲਦਾ ਹੈ। ਤੇ ਇਹੀ ਅਸੀਂ ਚਾਹੁੰਦੇ ਹਾਂ ਕਿ ਇਲਾਕੇ ਦਾ ਇਹ ਭਲਾ ਹੁੰਦਾ ਰਹੇ ਔਰ ਬਿਹਤਰੀ ਹੁੰਦੇ ਰਹੇ, ਸਾਡੇ ਤੋਂ ਰੱਬ ਚੈਰਿਟੀ ਦੇ ਕੰਮ ਕਰਾਉਂਦਾ ਰਹੇ। ਮੈਂ ਉਸ ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ। Thank you.
ਏ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਇਹ ਭੈਣ ਭਰਾਵਾਂ ਦੀ ਲੋਹੜੀ, ਦਿਲਾਂ ਦਿਆਂ ਚਾਵਾਂ ਦੀ ਲੋਹੜੀ। ਇਹ ਭੈਣ ਭਰਾਵਾਂ ਦੀ ਲੋਹੜੀ, ਦਿਲਾਂ ਦਿਆਂ ਚਾਵਾਂ ਦੀ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ ਤੇ ਖੁਸ਼ੀਆਂ ਲਿਆਉਂਦੀ ਏ ਲੋਹੜੀ।
ਖੁਸ਼ੀਆਂ ਦੀ ਰਾਤ ਆਈ, ਚਾਵਾਂ ਦੀ ਬਰਾਤ ਆਈ, ਠੰਡੀ ਠੰਡੀ ਵਗਦੀ ਹਵਾ।
ਇਹ ਲਾਡ ਮਲਾਰਾਂ ਦੀ ਲੋਹੜੀ, ਮੁਹੱਬਤਾਂ ਪਿਆਰਾਂ ਦੀ ਲੋਹੜੀ, ਇਹ ਲੋਹੜੀ ਸੇਕਣ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ।
ਤੁਹਾਨੂੰ ਵੀ ਜੀ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ।
ਕਿੱਦਾਂ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ?
ਦੇਖੋ ਜੀ, ਸਾਡੇ ਕਾਲਜ ਵਿੱਚ ਸਾਡੇ ਪੰਜਾਬੀ ਸੱਭਿਆਚਾਰ ਨਾਲ ਜੁੜੇ ਜਿੰਨੇ ਹੀ ਤਿਉਹਾਰ ਨੇ, ਅਸੀਂ ਬੜੇ ਧੂਮ-ਧਾਮ ਨਾਲ ਮਨਾਉਂਦੇ ਹਾਂ। ਉਹਦੇ ਵਿੱਚੋਂ ਅੱਜ ਲੋਹੜੀ ਦਾ ਤਿਉਹਾਰ ਹੈ ਜਿਹੜਾ ਅਸੀਂ ਮਨਾਇਆ ਹੈ, ਜਿਹਦੇ ਵਿੱਚ ਕਾਲਜ ਦੇ ਸਾਰੇ ਬੱਚੇ ਪਾਰਟਿਸਿਪੇਟ ਕਰ ਰਹੇ ਨੇ। ਸਾਡਾ ਸਾਰਾ ਸਟਾਫ ਤੇ ਸਾਡੀ ਲੋਕਲ ਮੈਨੇਜਿੰਗ ਕਮੇਟੀ ਵੱਲੋਂ ਸਾਡੇ ਜਿਹੜੇ ਪ੍ਰੈਜ਼ੀਡੈਂਟ ਸਰ ਨੇ ਸਰਦਾਰ ਇੰਦਰਜੀਤ ਸਿੰਘ ਮਦਾਨ ਜੀ, ਉਹ ਵੀ ਆਏ ਸੀ। ਉਹਨਾਂ ਨੇ ਹੀ ਆ ਕੇ ਲੋਹੜੀ ਦਾ ਜਿਹੜੀ ਸ਼ੁਰੂਆਤ ਕੀਤੀ ਸੀ। ਉਹ ਆਪਦਾ ਮਤਲਬ ਜੋ ਵੀ ਫੰਕਸ਼ਨ ਸੀ ਉਹ ਸਮਾਪਤ ਹੋਣ ਤੋਂ ਬਾਅਦ ਚਲੇ ਗਏ ਨੇ ਤੇ ਹੁਣ ਬੱਚੇ ਸਾਰੇ ਇੰਜੋਏ ਕਰ ਰਹੇ ਨੇ। ਇਹ ਸਾਡੇ ਕਾਲਜ ਵੱਲੋਂ ਇੱਕ ਛੋਟੀ ਜਿਹੀ ਕੋਸ਼ਿਸ਼ ਹੁੰਦੀ ਹੈ ਕਿ ਬੱਚਿਆਂ ਨੂੰ ਸੱਭਿਆਚਾਰ ਨਾਲ ਜੋੜ ਕੇ ਰੱਖਿਆ ਜਾਵੇ, ਠੀਕ ਹੈ ਜੀ, ਤਾਂ ਜੋ ਬੱਚਿਆਂ ਨੂੰ ਪਤਾ ਚੱਲੇ ਕਿ ਸਾਡੇ ਐਕਚੁਅਲ ਵਿੱਚ ਸਾਡੇ ਪੰਜਾਬ ਵਿੱਚ ਸਾਡੇ ਕਿਹੜੇ-ਕਿਹੜੇ ਮੇਨ ਤਿਉਹਾਰ ਨੇ ਤੇ ਉਹਨਾਂ ਨੂੰ ਕਿਸ ਤਰ੍ਹਾਂ ਮਨਾਉਣਾ ਹੈ। ਵੈਸੇ ਤਾਂ ਵੇਖੋ ਲੋਹੜੀ ਦਾ ਤਿਉਹਾਰ ਹੈ, ਰਾਤ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਹੈ, ਕਿਉਂਕਿ ਕਾਲਜ ਦੇ ਡੇ ਆਪਾਂ ਦਿਨ ਟਾਈਮ ਮਨਾਉਣਾ ਹੁੰਦਾ ਹੈ, ਤਾਂ ਅਸੀਂ ਹਰੇਕ ਸਾਲ ਲੋਹੜੀ ਦਾ ਤਿਉਹਾਰ ਦਿਨੇ ਹੀ ਮਨਾਉਂਦੇ ਹਾਂ। ਬੱਚਿਆਂ ਦੇ ਖਾਣ ਪੀਣ ਦਾ ਅਰੇਂਜਮੈਂਟ ਕੀਤਾ ਹੈ, ਮੂੰਗਫਲੀ ਵਗੈਰਾ ਵੰਡੀ ਹੈ, ਜੋ ਵੀ ਸਾਡੇ ਲੋਹੜੀ ਵਿੱਚ ਖਾਣ ਪੀਣ ਦੀਆਂ ਰਿਉੜੀਆਂ ਹੋ ਗਈਆਂ, ਮੂੰਗਫਲੀ ਹੋ ਗਏ, ਫੁੱਲੇ ਹੋ ਗਏ, ਉਹ ਸਾਰਾ ਕੁਝ ਡਿਸਟ੍ਰੀਬਿਊਟ ਕੀਤਾ ਗਿਆ ਹੈ।
ਸਰ, ਕੀ ਕਹਿਣਾ ਚਾਹੋਗੇ?
ਜੀ, ਅੱਜ ਸਾਡੇ ਕਾਲਜ ਗਿਆਨੀ ਗੁਰਬਖਸ਼ ਸਿੰਘ D.A.V college ਦੇ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਗਿਆ ਹੈ।
ਸਭ ਤੋਂ ਪਹਿਲਾਂ ਸਾਡੇ ਵੱਲੋਂ ਵੀ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ।
ਜਿਹਦੇ ਵਿੱਚ ਧੰਨਵਾਦ ਜੀ, ਤੁਹਾਨੂੰ ਵੀ ਸਾਡੇ ਪੂਰੇ ਕਾਲਜ ਵੱਲੋਂ, ਕਾਲਜ ਦੇ ਸਟਾਫ ਵੱਲੋਂ ਤੁਹਾਨੂੰ ਤੇ ਸਾਰੇ ਸਟੂਡੈਂਟਸ ਨੂੰ ਔਰ ਦੇਸ਼ ਵਾਸੀਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈ।
ਕਿੱਦਾਂ ਦਾ ਪ੍ਰੋਗਰਾਮ ਕਰਵਾਇਆ ਗਿਆ?
ਪ੍ਰੋਗਰਾਮ ਜੀ, ਸਾਰੇ ਹੀ ਤਿਉਹਾਰ ਕਰਾਏ ਜਾਂਦੇ ਨੇ ਇੱਥੇ, ਜਿਵੇਂ ਮੈਡਮ ਨੇ ਦੱਸਿਆ ਅੱਗੇ। ਤਾਂ ਮੇਨ ਇਹਦੇ ਨਾਲ ਸਟੂਡੈਂਟਸ ਨੂੰ ਜਿੱਥੇ ਇੰਜੋਏ ਕਰਦੇ, ਨਾਲ ਹੀ ਇਹਨਾਂ ਤਿਉਹਾਰਾਂ ਦਾ ਇਤਿਹਾਸ ਵੀ ਪਤਾ ਚੱਲਦਾ ਕਿ ਇਹਨਾਂ ਦੀ ਅਹਿਮੀਅਤ ਕੀ ਹੈ। ਜਿਵੇਂ ਇਹਦੇ ਨਾਲ ਦੁੱਲਾ ਭੱਟੀ ਦਾ ਇਤਿਹਾਸ ਜੁੜਿਆ ਜਾਂ ਹੋਰ ਤਿਉਹਾਰਾਂ ਨਾਲ ਕੋਈ ਨਾ ਕੋਈ ਜੁੜਿਆ ਹੁੰਦਾ ਹੈ, ਤਾਂ ਉਹਦੇ ਨਾਲ ਜੋ ਸਟੂਡੈਂਟ ਨੇ ਪੰਜਾਬੀ ਸੱਭਿਆਚਾਰ ਨਾਲ ਵੀ ਜੁੜੇ ਰਹਿੰਦੇ ਨੇ ਜੀ।
ਕਾਲਜ ਦੀ ਮੈਨੇਜਮੈਂਟ ਦੇ ਨਾਲ ਗੱਲਬਾਤ ਕੀਤੀ ਹੈ ਤੇ ਹੁਣ ਸਾਡੇ ਨਾਲ ਸਟੂਡੈਂਟ ਨੇ, ਗੱਲਬਾਤ ਕਰ ਲੈਂਦੇ ਆ ਕਿੱਦਾਂ ਦਾ ਇਹਨਾਂ ਦੇ ਵੱਲੋਂ ਇੰਜੋਇਮੈਂਟ ਅੱਜ ਕੀਤਾ ਜਾ ਰਿਹਾ। ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਨੇਖਾ ਹੈ। ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਾਡੇ ਕਾਲਜ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਧੂਮਧਾਮ ਨਾਲ ਲੋਹੜੀ ਮਨਾਈ ਜਾ ਰਹੀ ਹੈ। ਲੋਹੜੀ ਤੋਂ ਇਲਾਵਾ ਹੋਰ ਵੀ ਕਈ ਤਿਉਹਾਰ ਮਨਾਏ ਜਾ ਰਹੇ ਨੇ, ਮਤਲਬ ਹਰ ਸਾਲ ਮਨਾਏ ਜਾਂਦੇ ਨੇ। ਜਿੱਦਾਂ ਸਾਡੇ ਕਾਲਜ ਵਿੱਚ ਐਨੂਅਲ ਫੰਕਸ਼ਨ ਵੀ ਮਨਾਇਆ ਜਾਂਦਾ ਹੈ, ਤੀਆਂ ਦਾ ਤਿਉਹਾਰ, ਲੜਕੀਆਂ ਲਈ ਮਹਿਲਾ ਦਿਵਸ ਵੀ ਮਨਾਇਆ ਜਾਂਦਾ ਹੈ। ਮਤਲਬ ਹਰੇਕ ਕਲਚਰ ਨਾਲ ਸਾਨੂੰ ਜੋੜ ਕੇ ਰੱਖਿਆ ਹੋਇਆ। ਬਾਕੀ ਅਸੀਂ ਇਸ ਕਾਲਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਇਸ ਸਾਲ ਆਖਰੀ ਸਾਲ ਹੈ, ਸਾਡੀ ਇਹ ਆਖਰੀ ਲੋਹੜੀ ਸੀਗੀ।
ਕਿਹੜੀ ਕਲਾਸ ਚੋਂ?
ਮੈਂ BA final year 'ਚ।
ਕਿੱਦਾਂ ਦੀ ਮੈਨੇਜਮੈਂਟ ਦੇ ਵੱਲੋਂ ਅੱਜ ਇੱਥੇ ਪ੍ਰਬੰਧ ਕੀਤੇ ਗਏ?
ਬਹੁਤ ਵਧੀਆ ਕੀਤਾ ਗਿਆ ਪ੍ਰਬੰਧ। ਬਾਕੀ ਸਾਡੇ ਸਮੂਹ ਸਟਾਫ ਵੱਲੋਂ ਵੀ ਬਹੁਤ ਵਧੀਆ ਇੰਜੋਇਮੈਂਟ ਕੀਤਾ ਗਿਆ, ਸਾਥ ਦਿੱਤਾ ਗਿਆ ਸਾਰੇ ਟੀਚਰਸ ਦਾ। ਬਾਕੀ ਆਖਰੀ ਤੇ ਇਹੋ ਧੰਨਵਾਦ ਮੇਰਾ ਤੇ ਬਾਕੀ ਸਾਰਿਆਂ ਨੂੰ ਹੈਪੀ ਲੋਹੜੀ ਵੀ ਸਾਰਿਆਂ ਨੂੰ।
ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਕਾਲਜ ਦੇ ਅੰਦਰ?
ਬਹੁਤ ਸੋਹਣਾ ਪ੍ਰੋਗਰਾਮ ਕਰਾਇਆ ਜਾ ਰਿਹਾ ਜੀ। ਚੇਅਰਮੈਨ ਸਾਹਿਬ, ਪ੍ਰਿੰਸੀਪਲ ਸਾਹਿਬ, ਸਾਰੇ ਬੱਚਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਓਕੇ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਕਾਲਜ ਦੇ ਵਿੱਚ?
ਅਸੀਂ ਬੋਪਾ ਰਾਏ ਦਾ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ DAV college ਆ ਕੇ ਚੇਅਰਮੈਨ ਇੰਦਰਜੀਤ ਸਿੰਘ ਮਦਾਨ, ਪ੍ਰਿੰਸੀਪਲ ਸਾਹਿਬ ਔਰ ਸਾਡੇ ਦੋਸਤ ਲੋਹੜੀ ਮਨਾ ਰਹੇ ਨੇ। ਅਸੀਂ ਇਸ ਵਾਸਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਵਧਾਈਆਂ ਦਿੰਦੇ ਹਾਂ ਕਿ ਪ੍ਰਮਾਤਮਾ ਹਰ ਇੱਕ ਨੂੰ ਖੁਸ਼ੀਆਂ ਬਖਸ਼ੇ।
ਦੇ ਸਾਨੂੰ, ਨਜ਼ਰ ਭਰ ਵੇਖਣ ਦੇ ਸਾਨੂੰ, ਇਹ ਲੋਹੜੀ ਸੇਕਣ ਦੇ ਸਾਨੂੰ, ਨਜ਼ਰ ਭਰ ਵੇਖਣ ਦੇ ਸਾਨੂੰ।
ਜਦੋਂ ਇਹ ਆਉਂਦੀ ਏ ਲੋਹੜੀ ਤੇ ਯਾਦਾਂ
ਕੀ ਨਾਮ ਹੈ?
ਮੇਰਾ ਨਾਮ ਪ੍ਰਵੇਸ਼ ਹੈ ਜੀ।
ਕਿਹੜੇ ਪਿੰਡ ਹੈ?
ਮੋਰਾਂ ਵਾਲਾ ਜੀ।
ਕਿੱਦਾਂ ਦਾ ਅੱਜ ਪ੍ਰਬੰਧ ਕੀਤਾ ਗਿਆ?
ਬਹੁਤ ਵਧੀਆ ਜੀ, ਅਸੀਂ ਦੋਵੇਂ ਭਰਾ ਨੱਚੇ ਵੀ ਬਹੁਤ ਵਧੀਆ, ਸਾਰਿਆਂ ਦਾ ਇੰਜੋਇਮੈਂਟ ਵਧੀਆ ਹੋਇਆ, ਬਹੁਤ ਵਧੀਆ ਹੋਇਆ। ਤੇ
ਕਿੰਨੀ ਵਾਰ ਪ੍ਰੋਗਰਾਮ ਹੁੰਦੇ ਨੇ ਇੱਥੇ ਕਾਲਜ ਦੇ ਅੰਦਰ?
ਹਰੇਕ ਵਾਰੀ ਹੁੰਦੇ ਜੀ। ਸਾਡਾ ਤਾਂ ਤੀਜਾ ਸਾਲ, ਆਖਰੀ ਸਾਲ ਹੈ ਜੀ। ਇਸ ਤੋਂ ਬਾਅਦ ਅਸੀਂ ਚਲਾ ਜਾਣਾ ਤੇ ਪ੍ਰੋਗਰਾਮ ਤਾਂ ਐਵੇਂ ਹੀ ਚੱਲਦਾ ਰਹੇਗਾ ਜੀ।
ਆਖਰੀ ਸਾਲ ਮਿਸ ਕਰੋਗੇ ਜਦੋਂ ਇੱਥੋਂ
ਬਹੁਤ ਜ਼ਿਆਦਾ ਜੀ, ਬਹੁਤ। ਤਾਂ ਹੀ ਅਸੀਂ ਅੱਜ ਖੁੱਲ੍ਹ ਕੇ ਨੱਚੇ, ਨਹੀਂ ਤਾਂ ਅਸੀਂ 2 ਸਾਲ ਜਮਾਂ ਨੀ ਨੱਚੇ। ਅੱਜ ਬਹੁਤ ਵਧੀਆ ਇੰਜੋਏ ਕੀਤਾ, ਹਾਂਜੀ।
ਤਾਂ ਬਿਲਕੁਲ ਲਾਸਟ ਸਾਲ ਆ, ਕਹਿੰਦੇ ਅੱਜ ਖੁੱਲ੍ਹ ਕੇ ਨੱਚੇ ਆ, ਪਹਿਲਾਂ ਨਹੀਂ ਕਦੇ ਨੱਚੇ। ਤੇ ਜ਼ਰੂਰ ਕਿਤੇ ਨਾ ਕਿਤੇ ਜਿੱਥੇ ਵੀ ਕੋਈ ਨੌਜਵਾਨ ਪੜ੍ਹਦਾ ਹੈ, ਕਿਤੇ ਕੋਈ ਲੜਕੀਆਂ ਪੜ੍ਹਦੀਆਂ, ਯਾਦਾਂ ਜੁੜੀਆਂ ਹੁੰਦੀਆਂ ਨੇ ਹਰ ਇੱਕ ਸਟੂਡੈਂਟ ਦੀਆਂ। ਅੱਜ ਇੱਥੇ ਇਹਨਾਂ ਦੇ ਵੱਲੋਂ ਬਹੁਤ ਵਧੀਆ ਜਿਹੜਾ ਮੈਨੇਜਮੈਂਟ ਦੇ ਵੱਲੋਂ ਪ੍ਰਬੰਧ ਕੀਤਾ ਗਿਆ ਤੇ ਉੱਥੇ ਹੀ ਸਟੂਡੈਂਟਾਂ ਦੇ ਵੱਲੋਂ ਵੀ ਖਾਸ ਤੌਰ ਤੇ ਖੁੱਲ੍ਹ ਕੇ ਜਿਹੜਾ ਇੰਜੋਇਮੈਂਟ ਕੀਤਾ ਗਿਆ। ਤਾਂ ਬਿਲਕੁਲ ਬਣੇ ਰਹੋ Azz News24 ਚੈਨਲ ਦੇ ਨਾਲ। ਮੈਂ ਜਸਵਿੰਦਰ ਬੋਪਾਰਾਏ, ਜਲਾਲਾਬਾਦ।